ਤਾਂ ਮੈਂ ਇਹ ਜ਼ਰੂਰ ਸਮਝਦਾ ਕਿ ਇਹ ਇਲਾਕੇ ਦੇ ਵਿੱਚ ਬਹੁਤ ਪੋਟੈਂਸ਼ੀਅਲ ਹੈ। ਇਹ ਇਲਾਕੇ ਨੂੰ ਹੋਰ ਉੱਪਰ ਚੱਕਣ ਵਾਸਤੇ ਬਹੁਤ ਚੰਗੀਆਂ ਚੀਜ਼ਾਂ ਹੋ ਸਕਦੀਆਂ। ਤੇ ਮੋਹਾਲੀ is one destination ਜਿਹਦਾ ਇੱਕ ਅੱਜ ਬੈਟਰ ਏਅਰਪੋਰਟ ਹੈ, ਤੇ ਬੈਟਰ ਏਅਰਪੋਰਟ ਦੇ ਨਾਲ ਅਗਰ ਕਨੈਕਟੀਵਿਟੀ ਹੋਰ ਬੈਟਰ ਹੋ ਜਾਂਦੀ ਹੈ ਤਾਂ Mohali will be the next I T destination, ਜਿਹੜਾ ਅੱਜ ਇੱਕ ਲੈਵਲ ਤੇ ਉੱਪਰ ਹੈਗਾ, ਜਿਹਨੂੰ ਹੋਰ ਉੱਪਰ ਚੱਕਿਆ ਜਾ ਸਕਦਾ ਹੈ। ਔਰ ਇਸੇ ਤਰੀਕੇ ਨਾਲ ਇਹ ਗੁਰੂ ਮਹਾਰਾਜ ਦੀ ਧਰਤੀ ਹੈ।
ਵੀਰ ਬਾਦਲ ਤਾਂ ਇਹ ਕਹਿੰਦੇ ਨੇ ਵੀ ਮੋਹਾਲੀ ਦਾ ਜਿੰਨਾ ਵਿਕਾਸ ਕੀਤਾ ਉਹਨਾਂ ਨੇ ਹੀ ਕਰਵਾਇਆ, ਏਅਰਪੋਰਟ ਤੱਕ ਉਹਨਾਂ ਨੇ ਬਣਾਇਆ। ਕਹਿੰਦੇ ਕਾਂਗਰਸ ਪੰਜ ਸਾਲ ਰਹੀ, ਉਹਨਾਂ ਨੇ ਮੋਹਾਲੀ ਲਈ ਕੁਝ ਨਹੀਂ ਕੀਤਾ।
ਜਿਹੜੇ ਲੋਕ ਜਿਹੜੇ ਇਲਾਕੇ ਵਾਸਤੇ ਜੋ ਕਰਦੇ ਹੈ, ਉਹ ਲੋਕਾਂ ਨੂੰ ਪਤਾ ਹੁੰਦਾ ਹੈ।
babushahi ਦੇਖ ਰਹੇ ਹੋ ਤੁਸੀਂ, Vijay Inder Singla ਕਾਂਗਰਸ ਵੱਲੋਂ Anandpur Sahib ਹਲਕੇ ਤੋਂ ਚੋਣ ਮੈਦਾਨ 'ਚ ਉਤਾਰੇ ਗਏ ਨੇ। ਅੱਜ ਇੱਕ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ ਮੋਹਾਲੀ ਤੋਂ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਚੋਣ ਮੁਹਿੰਮ 'ਚ ਉਹ ਸ਼ੁਰੂਆਤ ਕਰਨ ਜਾ ਰਹੇ ਨੇ। ਸਿੰਗਲਾ ਸਾਹਿਬ, ਕਿਵੇਂ ਦੇਖ ਰਹੇ ਹੋ, ਸੰਗਰੂਰ ਤੋਂ Anandpur Sahib ਭੇਜਿਆ ਗਿਆ ਪਾਰਟੀ ਵੱਲੋਂ, ਜ਼ਿੰਮੇਵਾਰੀ ਕਿੱਡੀ ਕੁ ਵੱਡੀ ਹੈ ਤੇ ਚੈਲੰਜ ਕਿੱਡਾ ਕੁ ਵੱਡਾ?
ਦੇਖੋ, ਮੈਂ ਮੈਨੂੰ ਕੰਮ ਕਰਨ ਦਾ ਬਹੁਤ ਸ਼ੌਕ ਹੈ ਔਰ ਕੋਈ ਵੀ ਚੈਲੰਜਿੰਗ ਕੰਮ ਮੈਨੂੰ ਪਾਰਟੀ ਨੇ ਕਦੇ ਵੀ ਦਿੱਤਾ ਪੂਰੇ ਹਿੰਦੁਸਤਾਨ ਦੇ ਵਿੱਚ, ਮੈਂ ਹਰ ਕੰਮ ਨੂੰ ਚੰਗੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿੰਨੀ ਕੁ ਵੀ ਮੇਰੇ 'ਚ ਸਮਝ ਹੈ, ਜਿੰਨੀ ਕੁ ਵੀ ਮੇਰੇ 'ਚ ਕਾਬਲੀਅਤ ਹੈ। ਉਹੀ ਇੱਕ ਕਾਰਨ ਸੀ ਕਿ ਜੇ ਮੈਂ ਪਿਛਲੇ ਪੰਦਰਾਂ ਸਾਲ ਤੋਂ ਸੰਗਰੂਰ ਸੀਗਾ ਤਾਂ ਮੈਂ ਸੰਗਰੂਰ ਦੀ ਤਰੱਕੀ ਵਾਸਤੇ, ਸੰਗਰੂਰ ਦੇ ਇਲਾਕੇ ਦੇ ਲੋਕਾਂ ਦੀ ਬੈਟਰਮੈਂਟ ਵਾਸਤੇ, ਸੰਗਰੂਰ ਦੇ ਨੌਜਵਾਨ ਬੱਚਿਆਂ ਦੇ ਬੈਟਰ ਭਵਿੱਖ ਵਾਸਤੇ ਮੈਂ ਹਮੇਸ਼ਾ ਕੰਮ ਕੀਤਾ ਸੰਗਰੂਰ ਨੂੰ ਡਿਵੈਲਪ ਕਰਨ ਵਾਸਤੇ। ਔਰ ਉਸੇ ਤਰਜੀਹ ਦੇ ਉੱਪਰ ਜੇ ਅੱਜ ਮੈਨੂੰ ਉਰੇ ਮੌਕਾ ਮਿਲਿਆ ਤਾਂ ਮੈਂ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੇ ਮੁੱਦਿਆਂ ਨੂੰ, ਜਿਸ ਤਰ੍ਹਾਂ ਪਹਿਲਾਂ ਮੈਂ ਦੱਸਿਆ ਤੁਹਾਨੂੰ ਕਿ ਜਦੋਂ ਮੈਂ ਵਜ਼ੀਰ ਸੀ, ਮੈਨੂੰ ਸਿੰਗਾਪੁਰ ਇਨਵੈਸਟਮੈਂਟ ਸਮਿਟ ਦੀ ਮੀਟ 'ਚ ਜਾਣ ਦਾ ਮੌਕਾ ਮਿਲਿਆ ਔਰ ਮੈਂ ਇਸ ਇਲਾਕੇ ਦਾ ਇੰਚਾਰਜ ਮਿਨਿਸਟਰ ਸੀਗਾ, ਬੀਇੰਗ ਅ ਮਿਨਿਸਟਰ, ਔਰ ਮੈਂ ਉਸ ਗੱਲ ਨੂੰ ਮੁੱਖ ਮੰਤਰੀ ਸਾਹਿਬ ਤੋਂ ਮੰਗ ਕੇ ਲਿੱਤਾ ਸੀ, ਕਿਉਂਕਿ ਮੇਰੇ ਬਜ਼ੁਰਗਾਂ ਨੇ ਇਸ ਇਲਾਕੇ ਦੀ ਸੇਵਾ ਪਹਿਲਾਂ ਗਿਆਨੀ ਜ਼ੈਲ ਸਿੰਘ ਜੀ ਨਾਲ ਰਹਿ ਕੇ ਕੀਤੀ ਸੀ, ਜਦੋਂ ਪਹਿਲਾਂ ਉਹ ਐਮਪੀ ਹੁੰਦੇ ਸੀ ਜਾਂ ਉਸ ਤੋਂ ਬਾਅਦ ਉਹ ਸਾਡੇ ਸੂਬੇ ਦੇ ਮੁੱਖ ਮੰਤਰੀ ਹੁੰਦੇ ਸੀ। ਤਾਂ ਮੈਂ ਇਹ ਜ਼ਰੂਰ ਸਮਝਦਾ ਕਿ ਇਹ ਇਲਾਕੇ ਦੇ ਵਿੱਚ ਬਹੁਤ ਪੋਟੈਂਸ਼ੀਅਲ ਹੈ। ਇਹ ਇਲਾਕੇ ਨੂੰ ਹੋਰ ਉੱਪਰ ਚੱਕਣ ਵਾਸਤੇ ਬਹੁਤ ਚੰਗੀਆਂ ਚੀਜ਼ਾਂ ਹੋ ਸਕਦੀਆਂ। ਸਿੰਗਾਪੁਰ ਦੇ ਲੋਕ ਇਸ ਗੱਲ ਨੂੰ ਫੀਲ ਕਰਦੇ ਹੈ ਕਿ ਅੱਜ ਗੁੜਗਾਉਂ ਵਰਗਾ ਸ਼ਹਿਰ ਦੇ ਵਿੱਚ ਵੀ ਆਪਟੀਮਮ ਲੈਵਲ ਆ ਚੁੱਕਿਆ।
ਅੱਜ Bangalore ਦੇ ਵਿੱਚ ਆਪਟੀਮਮ ਲੈਵਲ ਆ ਚੁੱਕਿਆ। ਅਗਰ ਚੇਨਈ ਇੱਕ ਜਗ੍ਹਾ ਤੇ I T city ਬਣਿਆ ਸੀ, ਉੱਥੇ ਵੀ ਆਪਟੀਮਮ ਲੈਵਲ ਆ ਚੁੱਕਿਆ। ਤੇ Mohali is one destination ਜਿਹਦਾ ਇੱਕ ਅੱਜ ਬੈਟਰ ਏਅਰਪੋਰਟ ਹੈ, ਤੇ ਬੈਟਰ ਏਅਰਪੋਰਟ ਦੇ ਨਾਲ ਅਗਰ ਕਨੈਕਟੀਵਿਟੀ ਹੋਰ ਬੈਟਰ ਹੋ ਜਾਂਦੀ ਹੈ ਤਾਂ Mohali will be the next I T destination. ਤੋ ਇਹ ਗੱਲ ਬਾਹਰਲੇ ਬੈਠੇ ਲੋਕ ਇਹਨੂੰ ਫੀਲ ਕਰਦੇ ਆ। ਤਾਂ ਤੁਸੀਂ ਸਮਝ ਸਕਦੇ ਹੋ ਕਿ ਇਹ ਉਹ ਇਲਾਕਾ ਹੈ ਜਿਹੜਾ ਅੱਜ ਇੱਕ ਲੈਵਲ ਤੇ ਉੱਪਰ ਹੈਗਾ, ਜਿਹਨੂੰ ਹੋਰ ਉੱਪਰ ਚੱਕਿਆ ਜਾ ਸਕਦਾ ਹੈ। ਔਰ ਇਸੇ ਤਰੀਕੇ ਨਾਲ ਇਹ ਗੁਰੂ ਮਹਾਰਾਜ ਦੀ ਧਰਤੀ ਹੈ, ਉਸ ਦੀ ਸੇਵਾ ਵਿੱਚ ਉਤੇ ਉਹਦੇ ਇਸ ਇਲਾਕੇ ਨਾਲ ਜੁੜੇ ਹੋਏ ਵੱਖ-ਵੱਖ ਇਲਾਕਿਆਂ ਦੇ ਜਿਹੜੇ ਹੋਰ ਮੁੱਦੇ ਹੈ, ਉਹਨਾਂ ਨੂੰ ਅੰਡਰਸਟੈਂਡ ਕਰਕੇ ਉਹਨਾਂ ਦਾ ਟੀਚਾ ਬਣ ਕੇ ਜਿਹੜੇ ਭਾਰਤ ਸਰਕਾਰ ਨਾਲ ਜੁੜੇ ਹੋਣਗੇ, ਪਾਰਲੀਮੈਂਟ ਨਾਲ ਜੁੜੇ ਹੋਣਗੇ ਜਾਂ ਜਿਹੜੇ ਸੂਬੇ ਦੀ ਸਰਕਾਰ ਨਾਲ ਜੁੜੇ ਹੋਣਗੇ, ਉਹਨਾਂ ਦੇ ਉੱਪਰ ਫਾਈਟ ਕਰਾਂਗੇ ਤਾਂ ਕਿ ਇਲਾਕਾ ਬੈਟਰ ਹੋ ਸਕੇ।
ਸੁਖਬੀਰ ਬਾਦਲ ਤਾਂ ਇਹ ਕਹਿੰਦੇ ਨੇ ਵੀ ਮੋਹਾਲੀ ਦਾ ਜਿੰਨਾ ਵਿਕਾਸ ਕੀਤਾ ਉਹਨਾਂ ਨੇ ਹੀ ਕਰਵਾਇਆ, ਏਅਰਪੋਰਟ ਤੱਕ ਉਹਨਾਂ ਨੇ ਬਣਾਇਆ। ਕਹਿੰਦੇ ਕਾਂਗਰਸ ਪੰਜ ਸਾਲ ਰਹੀ, ਉਹਨਾਂ ਨੇ ਮੋਹਾਲੀ ਲਈ ਕੁਝ ਨਹੀਂ ਕੀਤਾ।
ਦੇਖੋ, ਗੱਲ ਹੈ ਕਿ ਜਿਹੜੀ ਪਾਰਟੀ, ਜਿਹੜੇ ਲੋਕ ਜਿਹੜੇ ਇਲਾਕੇ ਵਾਸਤੇ ਜੋ ਕਰਦੇ ਹੈ, ਉਹ ਲੋਕਾਂ ਨੂੰ ਪਤਾ ਹੁੰਦਾ ਹੈ। ਸੋ ਲੋਕਾਂ ਨੇ ਹੁਣ ਆਮ ਆਦਮੀ ਪਾਰਟੀ ਨੇ ਕਿਹਾ, ਤੁਸੀਂ ਕਿਹਾ ਕਿ ਉਹ ਕਹਿੰਦੇ ਸੀ ਤੇਰਾਂ ਜ਼ੀਰੋ ਤੇ ਜਿੱਤਾਂਗੇ, ਉਹ ਤਾਂ ਲੋਕ ਦੱਸਣਗੇ ਨਾ ਚਾਰ ਤਰੀਕ ਨੂੰ ਕਿ ਪਿਛਲੇ ਦੋ ਸਾਲ 'ਚ ਉਹਨਾਂ ਦੀ ਕੀ ਕਾਰਗੁਜ਼ਾਰੀ ਰਹੀ ਤੇ ਉਹ ਕਾਰਗੁਜ਼ਾਰੀ ਤੋਂ ਬਾਅਦ ਉਹਨਾਂ ਨੂੰ ਵੋਟਾਂ ਕਿੰਨੀਆਂ ਪੈਣਗੀਆਂ। ਤੋ ਇਸ ਕਰਕੇ ਇਹ ਚੋਣਾਂ ਦੇ ਵਿੱਚ ਆ ਕੇ ਹਰ ਬੰਦਾ ਨੂੰ ਇਹ ਹੁੰਦਾ ਕਿ ਮੈਂ ਆਹ ਕੀਤਾ, ਮੈਂ ਵੀ ਕਹਿੰਦਾ ਕਿ ਮੈਂ ਸੰਗਰੂਰ ਦੇ ਵਿੱਚ ਆਹ ਕੀਤਾ, ਤਾਂ ਆਬਵੀਅਸਲੀ ਮੇਰੀ ਜਿਹੜੀ ਰਿਜ਼ਲਟ ਹੈ ਉਹ ਦੱਸੂਗਾ ਨਾ ਕਿ ਮੇਰੇ ਕੰਮ ਦੀ ਗਵਾਹੀ ਨੂੰ।
ਅੱਛਾ, ਇਸ ਵਾਰ ਸ਼ਫਲਿੰਗ ਬੜੀ ਕੀਤੀ ਗਈ ਹੈ ਤੁਹਾਡੀ ਪਾਰਟੀ ਵੱਲੋਂ ਜੀ। ਤੁਹਾਨੂੰ ਸੰਗਰੂਰ ਤੋਂ Anandpur Sahib ਭੇਜਿਆ, Anandpur Sahib ਤੋਂ ਮਨੀਸ਼ ਤਿਵਾੜੀ ਚੰਡੀਗੜ੍ਹ ਭੇਜੇ, ਤੁਹਾਡੇ ਪ੍ਰਧਾਨ ਸਾਹਿਬ ਲੁਧਿਆਣੇ ਨੇ, ਰਾਹੁਲ ਗਾਂਧੀ ਨੇ ਵੀ ਸਰਪ੍ਰਾਈਜ਼ ਕਰਤਾ ਸਾਰਿਆਂ ਨੂੰ, ਉਹ ਵੀ ਅਮੇਠੀ ਤੋਂ ਨਹੀਂ ਲੜ ਰਹੇ। ਕਿਵੇਂ ਦੇਖਦੇ ਹੋ, ਲੱਗਦਾ ਕੋਈ ਨੁਕਸਾਨ ਹੋਊਗਾ ਜਾਂ ਇਹਦੇ ਵਿੱਚ ਵੀ ਕੋਈ ਇੰਟਰਸਟ ਦੇਖਿਆ?
I think party ਨੇ ਆਪਣੇ ਲੀਡ ਲੀਡਰਸ ਨੂੰ ਅੱਗੇ ਲੜਾਈ ਲੜਨ ਵਾਸਤੇ ਭੇਜਿਆ। ਇਹ ਅੱਜ ਪਾਰਟੀ ਦੀ ਇੱਕ ਔਖ ਦੀ ਘੜੀ ਸੀ, ਜਿਹਦਾ ਅੱਜ ਪਹਿਲੇ ਦੋ ਫੇਜ਼ਸ ਦੇ ਜਿਹੜੇ ਚੋਣ ਖਤਮ ਹੋਈ ਹੈ, ਉਸ 'ਚ ਬੀਜੇਪੀ ਦੀ ਫੂਕ ਨਿਕਲੀ ਹੋਈ ਹੈ। ਤੋ ਇਸ ਕਰਕੇ ਮੈਂ ਸਮਝਦਾ ਕਿ ਜੋ ਇਹ ਪਾਰਟੀ ਦੀ ਸਟ੍ਰੈਟਜੀ ਹੈ, ਸ਼ਾਇਦ ਪੰਜਾਬ 'ਚ ਇੱਕ ਬਹੁਤ ਕਾਮਯਾਬ ਨਿਕਲ ਕੇ ਜਾਂ ਪੂਰੇ ਦੇਸ਼ ਦੇ ਵਿੱਚ ਕਾਮਯਾਬ ਤਰੀਕੇ ਨਾਲ ਨਿਕਲ ਕੇ ਆਊਗੀ।
ਤੁਹਾਡੇ ਵਿਰੋਧੀਆਂ ਨੂੰ ਕਿਵੇਂ ਦੇ, ਜਿਹੜੇ ਤੁਹਾਡੇ ਓਪੋਨੈਂਟਸ ਨੇ, ਉਹ ਕੀ ਲੱਗਦਾ ਕਿੰਨਾ ਕੁ ਮੁਕਾਬਲਾ ਹੋਊਗਾ? ਚੰਦੂ ਮਾਜਰਾ ਜੀ ਨੇ ਬਹੁਤ ਸਮੇਂ ਤੋਂ ਲੱਗੇ ਪਏ ਨੇ, ਦੂਜੇ ਪਾਸੇ ਮਾਲਵਿੰਦਰ ਕੰਗ ਨੇ।
ਦੇਖੋ, ਗੱਲ ਇਹ ਹੈ ਕਿ ਹਰ ਜਿਹੜਾ ਵਿਅਕਤੀ ਚੋਣ ਲੜਦਾ ਹੈ, ਉਹ ਆਪਣੀ ਮਿਹਨਤ ਕਰਦਾ ਹੈ, ਆਪਣਾ ਏਜੰਡਾ, ਆਪਣਾ ਨੈਰੇਟਿਵ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਦਾ ਹੈ। ਫੈਸਲਾ ਲੋਕ ਕਰਦੇ ਹੈ। ਤੁਸੀਂ ਆਉਣ ਵਾਲੇ ਦੇਖ ਦਿਨਾਂ 'ਚ ਦੇਖੋਗੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਮਾਹੌਲ ਕਿਵੇਂ ਚੱਲੂਗਾ, ਕਾਂਗਰਸ ਪਾਰਟੀ ਦਾ ਨੂੰ ਲੋਕ ਕਿਵੇਂ ਆਸ਼ੀਰਵਾਦ ਦੇਣਗੇ, ਉਹ ਤੁਹਾਡੇ ਸਾਹਮਣੇ ਆਊਗਾ।
ਆਖਰੀ ਸਵਾਲ, ਜਿਹੜੇ ਕਾਫੀ ਲੀਡਰਸ ਜਿਹੜੇ ਨੇ ਛੱਡ ਕੇ ਹੋਰਾਂ ਪਾਰਟੀਆਂ 'ਚ ਗਏ, ਉਹਦਾ ਕਿੰਨਾ ਕੁ ਨੁਕਸਾਨ ਦੇਖ ਰਹੇ ਹੋ? ਉਹ ਵੀ ਬਿਲਕੁਲ ਹੁਣ ਇਸੇ ਵੇਲੇ ਦਲਵੀਰ ਗੋਲਡੀ ਹੋਣ, ਇਸ ਤੋਂ ਪਹਿਲਾਂ ਰਵਨੀਤ ਬਿੱਟੂ।
ਦੇਖੋ, ਜਿਹੜੇ ਬੰਦੇ ਰਾਜਨੀਤਿਕ ਲਾਹੇ ਕਰਕੇ ਆਪਣੀ ਪਿਛੋਕੜ ਭੁੱਲ ਜਾਂਦੇ ਆ ਜਾਂ ਆਪਣੀਆਂ ਰਾਜਨੀਤਿਕ ਪਾਰਟੀਆਂ ਨਾਲ ਜਿਹੜੇ ਨਾਲ ਜਿਹੜੀਆਂ ਪਾਰਟੀਆਂ ਤੋਂ ਸਾਰੀ ਜ਼ਿੰਦਗੀ ਲਾਹਾ ਲਿੱਤਾ ਹੁੰਦਾ ਜਾਂ ਜਿਹੜੀ ਸਾਰੀ ਜ਼ਿੰਦਗੀ ਜਿਹੜੀ ਪਾਰਟੀ ਤੁਹਾਡੀ ਪਹਿਚਾਣ ਬਣਾਈ ਹੁੰਦੀ ਹੈ, ਤੇ ਜੇ ਤੁਸੀਂ ਉਹ ਵਾਲੀਆਂ ਪਾਰਟੀਆਂ ਨੂੰ ਛੱਡ ਕੇ ਤੁਸੀਂ ਨਵੀਆਂ ਪਾਰਟੀਆਂ ਚਲੇ ਜਾਂਦੇ ਹੋ ਇਸ ਕਰਕੇ ਕਿ ਸਾਨੂੰ ਕੋਈ ਫਾਇਦਾ ਹੋ ਜਾਊਗਾ, ਤਾਂ ਲੋਕ ਉਹਨਾਂ ਨੂੰ ਕੋਈ ਜ਼ਿਆਦਾ ਚੰਗਾ ਨਹੀਂ ਸਮਝਦੇ। ਲੋਕ ਉਹਨਾਂ ਨੂੰ
ਤੁਹਾਡੇ ਨਾਲ ਸਿੱਧੂ ਸਾਹਿਬ ਸੀ, ਉਹ ਵੀ ਬੀਜੇਪੀ ਜਾ ਕੇ ਆਏ।
ਹਾਂ, ਹੋ ਸਕਦਾ ਕੁਝ ਕਾਰਨ ਹੋਣ, ਤੇ ਫਿਰ ਮੇਰੇ ਖਿਆਲ ਜੇ ਉਹ ਉਹ ਗਏ ਸੀ ਤਾਂ ਕੋਈ ਗੱਲ ਆ ਵੀ ਗਏ।
ਬਲਬੀਰ ਸਿੱਧੂ ਵੀ ਬੀਜੇਪੀ ਦਾ ਸਭ। ਠੀਕ ਹੈ ਜੀ। ਸੋ ਗੱਲਬਾਤ ਕਰ ਰਹੇ ਸੀ ਵਿਜੇ ਇੰਦਰ ਸਿੰਗਲਾ ਦੇ ਨਾਲ, ਜੋ Anandpur Sahib ਸੀਟ ਤੋਂ ਉਹਨਾਂ ਨੂੰ ਕਾਂਗਰਸ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਅੱਜ ਮੋਹਾਲੀ ਤੋਂ ਉਹ ਇੱਕ ਸ਼ੁਰੂਆਤ ਕਰਨ ਜਾ ਰਹੇ ਨੇ।
ਇਸ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜੀਆਂ ਸਰਗਰਮੀਆਂ ਨੇ ਤੇਜ਼ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਵੱਲੋਂ। ਦੱਸ ਦਈਏ ਕਿ ਕੱਲ ਸੁਖਬੀਰ ਬਾਦਲ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਉਹ ਵੀ ਮੋਹਾਲੀ ਪਹੁੰਚੀ ਸੀਗੀ। ਅ, ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਕੈਂਡੀਡੇਟ ਨੇ ਅਕਾਲੀ ਦਲ ਦੇ, ਅ, ਉਹ ਅਤੇ ਸੁਖਬੀਰ ਬਾਦਲ ਨੇ ਰਲ ਕੇ ਰੋਡ ਸ਼ੋਅ ਜਿਹੜਾ ਕੀਤਾ। ਪੰਜਾਬ ਬਚਾਓ ਯਾਤਰਾ ਮੋਹਾਲੀ ਸ਼ਹਿਰ 'ਚ ਹੁੰਦੇ ਹੋਏ ਗਈ ਤੇ ਅੱਜ ਵਿਜੇਂਦਰ ਸਿੰਗਲਾ ਜਿਹੜੇ ਨੇ ਉਹ ਵੀ ਮੋਹਾਲੀ ਤੋਂ ਹੀ ਰੋਡ ਸ਼ੋਅ ਜਿਹੜਾ ਹੈਗਾ ਉਹ ਸ਼ੁਰੂ ਕਰਨ ਜਾ ਰਹੇ ਨੇ ਤੇ ਦੇਖਣ ਵਾਲੀ ਗੱਲ ਹੋਊਗੀ ਹੁਣ ਕਿਸ ਤਰ੍ਹਾਂ ਦੇ ਨਾਲ ਮੁਕਾਬਲਾ ਰਹਿੰਦਾ। ਹਾਲਾਂਕਿ ਇਹ ਅ, ਜ਼ਰੂਰ ਨੋਟ ਕਰਨ ਵਾਲੀ ਗੱਲ ਹੈ ਕਿ ਇੱਕ ਜੂਨ ਨੂੰ ਚੋਣਾਂ ਨੇ, ਪਰ ਅਜੇ ਬੀਜੇਪੀ ਜਿਹੜੀ ਇਸ ਵਾਰੀ ਆਪਣੇ ਦਮ ਤੇ ਚੋਣ ਜ਼ਰੂਰ ਲੜਨ ਜਾ ਰਹੀ ਹੈ, ਪਰ ਇਸ ਹਲਕੇ ਦੇ ਲਈ ਕੈਂਡੀਡੇਟ ਹਜੇ ਤੱਕ ਅਨਾਉਂਸ ਉਹਨਾਂ ਨੇ ਨਹੀਂ ਕੀਤਾ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.